ਸਤਿ ਸ੍ਰੀ ਅਕਾਲ ਮੇਰੇ ਸਾਰੇ ਕਿਸਾਨ ਵੀਰਾਂ ਨੂੰ। ਤੇ ਦੋਸਤੋ, ਅੱਜ ਆਪਾਂ ਤੁਹਾਡੇ ਲਈ ਆਈ ਟਵੰਟੀ ਗੱਡੀ ਲੈ ਕੇ ਆਏ ਮਿੱਤਰੋ। ਪਹਿਲਾਂ ਗੱਡੀ ਕਨੀ ਨਿਗਾਹ ਮਾਰੋ, ਪੂਰੀ ਸਾਫ਼ ਹੈ, ਕੋਕਾ ਪੀਸ ਹੈ। ਵਿੱਚੋਂ ਬਾਹਰੋਂ ਦੇਖੋ, ਪੂਰੀ ਸਾਫ਼ ਹੈ, ਚੰਗੀ ਹਾਲਤ ਦੀ ਹੈ, ਲਾਏ ਲੱਗੇ ਹੈ ਤੇ ਚੱਲੀ ਵੀ ਮਿੱਤਰੋ ਬਹੁਤ ਘੱਟ ਹੈ, ਸਿਰਫ ਬਾਈ ਕਹਿੰਦਾ ਅਠੱਤਰ ਹਜ਼ਾਰ ਕਿਲੋਮੀਟਰ ਚੱਲੀ ਹੈ ਮਿੱਤਰੋ। ਜੇ ਨਾਂ ਦੀ ਗੱਲ ਕਰੀਏ ਤਾਂ ਬਾਈ ਕਹਿੰਦਾ ਪਹਿਲੇ ਨਾਂ ਹਜੇ, ਸਾਰੇ ਕਾਗਜ਼ ਪੂਰੇ ਕੰਪਲੀਟ ਆ, ਓਕੇ ਹੈ ਤੇ ਜਮਾਂ ਓਰੀਜਨਲ ਹੈ ਗੱਡੀ ਮਿੱਤਰੋ। ਜੇ ਮਾਡਲ ਦੀ ਗੱਲ ਕਰੀਏ, ਦੋ ਹਜ਼ਾਰ ਸਤਾਰਾਂ ਮਾਡਲ ਹੈ, ਪਹਿਲੇ ਨਾਂ ਹੈ, ਆਈ ਟਵੰਟੀ ਗੱਡੀ ਹੈ ਮਿੱਤਰੋ। ਤੇ ਬਾਈ ਹੁਣਾਂ ਦਾ ਰੇਟ ਵੀ ਬਹੁਤ ਵਾਜਬ ਹੈ। ਕਰ ਲਓ ਸੰਪਰਕ ਬਾਈ ਹੁਣਾਂ ਨਾਲ ਦਿੱਤੇ ਹੋਏ ਨੰਬਰ 'ਤੇ। ਕਿਸੇ ਵੀਰ ਨੇ ਕਿਸੇ ਵੀ ਤਰ੍ਹਾਂ ਦੀ ਕੋਈ ਐਡ ਲਵਾਉਣੀ ਹੋਵੇ ਜਾਂ ਬਣੀ ਵੀ ਵੀਡੀਓ ਦੀ ਐਡ ਲਵਾਉਣੀ ਹੋਵੇ ਤਾਂ ਫ੍ਰੀ ਐਡ ਲਾਉਂਦੇ ਆ, ਆਪਣੇ ਨਾਲ ਕਰ ਲਓ ਸੰਪਰਕ। ਆਪਣਾ ਨੰਬਰ ਹੈਗਾ ਸਤਾਸੀ ਦੋ ਸੌ ਅੱਸੀ ਇਕਾਨਵੇਂ ਅੱਠ ਸੱਤਰ ਮਿੱਤਰੋ। ਤੇ ਆਪਾਂ ਨੂੰ ਲਾਈਕ, ਕਮੈਂਟ, ਸ਼ੇਅਰ ਕਰਿਓ ਤਾਂ ਕਿ।